ਜੀਜਾ ਵੇ ਸਾਨੂੰ ਬੰਗਾ ਕਰਾ ਦੇ, ਜੀਜਾ ਵੇ ਸਾਨੂੰ ਬੰਗਾ ਕਰਾ ਦੇ, ਬੰਗਾ ਕਰਾ ਦੇ ਕਾਲੀਆਂ ਵੇ, ਕਾਲੀਆਂ ਵੇ ਮਲੰਗਾਂ ਦੀਆਂ ਸਾਲੀਆਂ। ਤੇਰੀ ਤਾਂ ਜੀਜਾ ਮੁੰਦਰੀ ਗਵਾਚੀ, ਤੇਰੀ ਤੇਰੀ ਗਵਾਚੀ ਮਾਂ। ਵੇ ਚੱਲ ਲੱਭਣ ਚੱਲੀਏ ਘਰ, ਵੇ ਚੱਲ ਲੱਭਣ ਚੱਲੀਏ, ਵੇ ਚੱਲ ਲੱਭਣ ਚੱਲੀਏ। ਬੱਲੇ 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 ਬੱਲੇ। ਆਪਾਂ ਦੋਵੇਂ ਨੱਚੀਏ, ਆਪਾਂ ਦੋਵੇਂ ਮੈਂ ਸਾਰੀ ਵਾਰੇ ਦਵਾਨੀ ਕੋਟੀ। ਵਿੱਚ ਵਿੱਚ ਜੇ ਮੁੰਡੇ ਆ ਤਾਂ ਮੈਨੂੰ ਨੱਚਦੀ ਵੇਖਣਾ, ਤੂੰ ਕਾਲਾ ਮੁੰਡਿਆ, ਕਾਲਾ ਮੁੰਡਿਆ, ਖੜ ਜਾ, ਕਾਲਾ ਮੁੰਡਿਆ। ਉਹ ਰਾਤੀ ਤਾਂ ਮੇਰੇ ਮਾਰ ਪਵਾਈ, ਮੇਰੇ ਮਾਰ ਪਵਾਈ, ਨਾਣਾ ਦੇ ਪਵਾੜੇ ਹੱਥੀਏ, ਰਾਤੀ ਤਾਂ ਮੇਰੇ ਮਾਰ ਪਵਾਈ, ਰਾਤੀ ਤਾਂ ਮੇਰੇ ਮਾਰ ਪਵਾਈ। ਕਿਤੋਂ ਆ ਜਾਵੇ ਲਾਹੌਰ ਮੁੰਡਾ ਬਣ ਕੇ, ਕਿਤੋਂ ਆ ਜਾਵੇ ਲਾਹੌਰ ਮੁੰਡਾ, ਟੱਕਰੇ ਨੂੰ ਵਲ ਪੈ ਗਿਆ ਮੁੰਡਾ ਬਣ ਕੇ, ਟੱਕਰੇ ਨੂੰ ਵਲ ਪੈ ਗਿਆ।
ਸੱਤ ਵਜੀਜਾ ਬਾਂਝ ਕੇਟਣੀ, ਸੱਤ ਵਜੀਜਾ, ਸੱਤ ਵਜੀਜਾ। ਮੈਂ ਹਰਨਾਮ ਕੁਰੇ। ਦਸ ਗੇੜ ਤੇਰੀ ਬੇਗੀ ਮੇਰਾ ਚੱਕਾ, ਤੇਰੀ ਰੁਕੀ ਮੇਰਾ ਚੱਕਾ। ਦਸ ਕੇ ਮੈਂ ਹਰਨਾਮ ਦਸ ਗੇੜ ਦਾ ਆਇਆ ਮੈਂ। ਟਾਲੀ ਵੜਦੇ ਆਲੂ ਕੀਕਰ ਵੜਦੇ ਰੇਸ਼ਮ ਜਦ ਵੀ ਮੈਂ ਆਖਾਂ ਇੱਕ ਬੋਲ, ਜਦ ਵੀ ਮੈਂ ਆਖਾਂ, ਜਦ ਵੀ ਮੈਂ ਆਖਾਂ, ਜਦ ਵੀ ਮੈਂ ਆਖਾਂ। ਉੱਤੇ ਗੜਾ ਜੇਠ ਨੂੰ। ਨਿੱਕਾ ਮੁੰਡਾ ਲਾਵੇ ਪਾਣੀ ਲਾਉਂਦਾ ਏ ਕਮਾਦ। ਤੈਨੂੰ ਲਾਵਾਂ, ਤੈਨੂੰ ਲਾਵਾਂ ਗੱਲੀ ਵੇ ਲਟਾਵਾਂ ਤੇਰੇ ਬਾਗ ਨੂੰ। ਲਾਉਂਦਾ ਪੂਰਿਓ ਨਾ ਸੇੜਿਓ ਨਾ, ਪੂਰਿਓ ਨਾ ਸੇੜਿਓ ਨਾ। ਨੀ ਅੰਬ ਕੋਲੇ ਇਮਲੀ ਆਕਾਸ਼ ਕੋਲੇ ਤਾਰਾ। ਮੈਂ ਕਿ ਬੇਦਿਆਲ, ਮੈਂ ਕਿ ਬੇਦਿਆਲ, ਮੈਂ ਕਿਹਾ ਕਿੱਥੇ ਨੂੰ ਚੱਲਿਆ, ਮੈਂ ਕਿਹਾ ਕਿੱਥੇ ਨੂੰ ਚੱਲਿਆ? ਵੇ ਕੰਨੀ ਡੰਡੀਆਂ ਕਰਾ ਦੇ, ਵੇ ਕੰਨੀ ਡੰਡੀਆਂ ਕਰਾ ਦੇ, ਵੇ ਕੰਨੀ ਡੰਡੀਆਂ ਕਰਾ ਦੇ, ਵੇ ਕੰਨੀ ਡੰਡੀਆਂ ਕਰਾ ਦੇ। ਓ ਕੜਾ ਕੜੇ ਪਰ ਚੱਪਣੀ ਨੀ ਹੋਲਾ ਆਨੰਦਪੁਰ ਦਾ। ਓ ਕੜਾ ਕੜੇ ਪਰ ਚੱਪਣੀ ਨੀ ਹੋਲਾ ਆਨੰਦਪੁਰ ਦਾ। ਸਤਵਿੰਦਰ ਨਾ ਕਰੋ ਚੱਕਣੀ ਨੀ ਹੋਲਾ ਆਨੰਦਪੁਰ ਦਾ। ਨੀ ਹੋਲਾ ਆਨੰਦਪੁਰ ਦਾ, ਨੀ ਹੋਲਾ ਆਨੰਦਪੁਰ ਦਾ, ਨੀ ਹੋਲਾ ਆਨੰਦਪੁਰ ਦਾ, ਨੀ ਹੋਲਾ ਆਨੰਦਪੁਰ ਦਾ, ਨੀ ਹੋਲਾ ਆਨੰਦਪੁਰ ਦਾ। ਓ ਫੱਕ ਤੂੜੀ ਉੱਡ ਗਈ, ਫੱਕ ਤੂੜੀ ਉੱਡ ਗਈ, ਉੱਡ ਜਾਂਦੇ ਸੱਤੋਂ ਵੀ ਉੱਡ ਗਈ। ਪਾਣੀ ਮੁੰਡਿਆਂ ਨੇ ਚੱਕ ਲਈ, ਪਾਣੀ ਪਾਟੇ ਉੱਡ ਜਾਣ ਦੇ, ਉੱਡ ਜਾਣ ਦੇ, ਉੱਡ ਜਾਣ ਦੇ, ਉੱਡ ਜਾਣ ਦੇ, ਚੱਕ ਲੈਣ ਦੇ, ਚੱਕ ਲੈਣ ਦੇ, ਚੱਕ ਲੈਣ ਦੇ, ਚੱਕ ਲੈਣ ਦੇ, ਉੱਡ ਜਾਣ ਦੇ। ਬੋਤਲ ਸ਼ਰਾਬ ਦੀ ਸਰੀਰ ਕੱਚਦਾ, ਹਾਨੀ ਬੋਤਲ ਸ਼ਰਾਬ ਦੀ ਸਰੀਰ ਕੱਚਦਾ। ਹਾਨੀ ਕਿਹੜਾ ਚੱਲੂ ਮੇਰਾ ਨੀ ਹਲਾਰਾ ਲੱਕ ਦਾ। ਵਾਲੀਆਂ ਦਾ ਜੋੜਾ ਮੇਰੇ ਕੰਨਾਂ ਵਿੱਚ ਨੱਚੇ, ਹਾਨੀ ਵਾਲੀਆਂ ਦਾ ਜੋੜਾ ਮੇਰੇ ਕੰਨਾਂ ਵਿੱਚ ਨੱਚੇ। ਕੋਕ ਨੱਕ ਵਿੱਚ ਪਾਉਂਦਾ ਏ ਧਮਾਲ, ਗਿੱਧੇ ਵਿੱਚ ਮੈਂ ਨੱਚ ਨੱਚੇ ਇੱਕ ਤੇ ਡੋਰੀਆ ਲਾਲ, ਨੱਚੇ ਇੱਕ ਤੇ ਡੋਰੀਆ ਲਾਲ, ਨੱਚੇ ਇੱਕ ਤੇ ਡੋਰੀਆ ਲਾਲ।
ਬੋਰਾ ਬੋਰਾ ਸਭ ਨੇ ਖਾਧੀ,
ਬੋਰਾ ਬੋਰਾ ਸਭ ਨੇ ਖਾਧੀ,
ਬੋਰਾ ਬੋਰਾ ਸਭ ਨੇ ਖਾਧੀ, ਬੋਰਾ ਸਭ ਨੇ ਖਾਧੀ।
ਬੋਰਾ
ਫੁੱਫੜ ਨੇ ਪੈਗ ਲਾ ਲਿਆ,
ਫੱਫੜ ਨੇ ਪੈਗ ਲਾ ਲਿਆ।
ਸਭ ਨੂੰ ਹੋਣ ਵਧਾਈਆਂ ਜੀ।
ਸਭ ਨੂੰ ਹੋਣ ਵਧਾਈਆਂ। ਕੀ ਨਾਮ ਆ ਇਹਦਾ? ਕੱਚਾ ਕੱਚਾ ਨਾਮ। ਸਭ ਨੂੰ
ਚੱਕ ਲਾ ਬਾਜ਼ਾਰ ਵਿੱਚੋਂ ਅੱਕ ਨੀ, ਚੁੱਪ ਕਰਕੇ ਚੜ।
ਮਿੱਤਰਾਂ ਦੇ ਥੱਲੇ ਅੱਖ ਰੱਖ ਲਈ, ਚੁੱਪ ਕਰਕੇ ਚੜ ਜਾ। ਮਿੱਤਰਾਂ ਦੇ ਥੱਲੇ ਅੱਖ ਰੱਖ ਲਈ,
ਚੁੱਪ ਕਰਕੇ ਬਾਬਾ,
ਮਿੱਤਰਾਂ ਦੇ ਥੱਲੇ ਅੱਖ ਰੱਖ ਲਈ,
ਚੁੱਪ ਕਰਕੇ ਚੜ ਜਾ। ਮਿੱਤਰਾਂ ਦੇ ਥੱਲੇ ਅੱਖ ਰੱਖ ਲਈ, ਚੁੱਪ ਕਰਕੇ ਚੜ ਜਾ।
ਮੈਂ ਡਰਦੀ ਨਾ ਬੈਂਦੀ ਮੈਨੂੰ ਓਏ, ਮੈਂ ਡਰਦੀ ਨਾ ਬੈਂਦੀ, ਮੈਂ ਡਰਦੀ ਨਾ ਬੈਂਦੀ। ਆਪ ਤਾਂ ਪੀਂਦਾ ਵੇ ਕੱਢੀ ਮਾਂ ਦੀ, ਵੇ ਜੇਤੋਂ ਦਾ ਕਿਲਾ ਟਪਾ ਦੂੰ, ਵੇ ਜੇਤੋਂ। ਕਾਲੀ ਐਨਕ ਨਾ ਲਾਇਆ ਕਰਨੀ ਤੂੰ, ਕਾਲੀ ਐਨਕ ਨਾ ਲਾਇਆ ਕਰਨੀ। ਨੀ ਰਾਤ ਹਨੇਰੀ ਸਰਸਰ ਕਰਦੀ,
ਰਾਤ ਹਨੇਰੀ ਸਰ
ਓ ਰਾਤ ਹਨੇਰੀ ਸਰਸਰ ਕਰਦੀ, ਨੀ ਸੋਹਣੀ ਨਾ ਕਿਸੇ ਤੋਂ ਡਰਦੀ। ਨੀ ਚੱਕਿਆ ਕੜਾ ਉਹਨੇ ਰੱਖਿਆ ਟਾਕ ਤੇ, ਚੱਕਿਆ ਕੜਾ ਉਹਨੇ ਰੱਖਿਆ ਟਾਕ ਤੇ, ਵਿੱਚ ਦਰੇ ਟੋਪੀ ਤਾਂ ਨਣ ਕੜਾ ਬਟਾ ਕੇ ਤਰ ਗਈ ਟੋਪੀ, ਕੜਾ ਬਟਾ ਕੇ ਤਰ ਗਈ ਟੋਪੀ, ਕੜਾ ਬਟਾ ਕੇ ਤਰ ਗਈ ਟੋਪੀ, ਓਏ ਕੜਾ ਬਟਾ ਕੇ ਤਰ ਗਈ।
ਸੋਹਣੀ ਦੀ ਮਾਂ ਮੱਤਾਂ ਦਿੰਦੀ,
ਸੋਹਣੀ ਦੀ ਮਾਂ ਮੱਤਾਂ ਦਿੰਦੀ,
ਸੋਹਣੀ ਦੀ ਮਾਂ ਮੱਤਾਂ ਦਿੰਦੀ, ਸੋਹਣੀ ਦੀ ਮਾਂ ਮੱਤਾਂ ਦਿੰਦੀ। ਸੁਣ ਮੇਰੀ ਧੀ ਰਾਣੀ,
ਪਾਣੀ ਨਾ ਬੱਲੇ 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 ਬੱਲੇ।
ਘੜੇ ਦੇ ਨਾਲ
ਨੀ ਡੁੱਬ ਜੂ ਜਿੰਦਨ ਮਾਣੀ।
ਪੁੱਛਦੀ ਮੱਛੀਆਂ ਨੂੰ
ਪੁੱਛਦੀ ਮੱਛੀਆਂ ਨੂੰ, ਪੁੱਛਦੀ ਮੱਛੀਆਂ ਨੂੰ।